ਸੇ ਗੁਜ਼ਰਾ, ਮੈਂ ਪਸ਼ਤੀ ਸੇ ਗੁਜ਼ਰਾ, ਜਿੱਧਰ ਸੇ ਵੀ ਗੁਜ਼ਰਾ, ਬੜੀ ਮਸਤੀ ਸੇ ਗੁਜ਼ਰਾ। ਜਦੋਂ ਬਹਾਦਰ ਸ਼ਾਹ ਨੇ ਪੁੱਛਿਆ ਸੀ ਸਤਿਗੁਰੂ ਕੋਲੋਂ ਵੀ ਬੜੇ ਉਤਰਾਅ ਚੜ੍ਹਾਅ ਆਏ ਨੇ, ਤੋ ਗੁਰਦੇਵ ਕਹਿੰਦੇ, ਕੋਈ ਨਹੀਂ, ਮੇਰੀ ਮਸਤੀ ਨਹੀਂ ਖੋਹ ਸਕੇ। ਉਹ ਮਸਤੀ ਬਣਦੀ ਹੈ, ਉਹ ਆਨੰਦ ਬਣਦਾ। ਮੈਂ ਪਹਿਲਾਂ ਬੇਨਤੀ ਕੀਤੀ ਸੀ, ਆਨੰਦਪੁਰ ਖੁੱਸ ਗਿਆ ਜਾਂ ਛੱਡ ਦਿੱਤਾ ਕਹਿ ਲਈਏ, ਪਰ ਆਨੰਦ ਨਹੀਂ ਛੱਡਿਆ। ਆਨੰਦ ਥੋੜ੍ਹਾ ਛੁੱਟਿਆ, ਉਹ ਤੇ ਮਾਛੀਵਾੜੇ ਧਰਤੀ ਤੇ ਸੁੱਤਿਆਂ ਵੀ ਆਨੰਦ ਹੈ। ਤੋ ਆਨੰਦਪੁਰ ਛੁੱਟ ਗਿਆ, ਪਰ ਆਨੰਦ ਨਹੀਂ ਖੋਹਿਆ ਗਿਆ, ਉਹ ਨਹੀਂ ਖੋਹ ਸਕੇ। ਰੱਬ ਦੇ ਪਿਆਰੇ ਕੋਲੋਂ ਬਾਹਰੋਂ ਖੋਹ ਲੈਂਦੇ ਨੇ, ਲੋਕਾਂ ਨੇ ਨਗਰਾਂ ਚੋਂ ਬਾਹਰ ਕੱਢ ਦਿੱਤਾ, ਪਰ ਬੇਗਮਪੁਰਾ ਸ਼ਹਿਰ ਕੋ ਨਾਉ, ਉਹ ਆਨੰਦ ਦੀ ਅਵਸਥਾ ਨਹੀਂ ਖੋਹ ਸਕੇ ਰੱਬ ਦੇ ਜਨ ਪਿਆਰਿਆਂ ਦੀ। ਕਿਉਂਕਿ ਰੱਬ ਦੇ ਪਿਆਰਿਆਂ ਨੇ ਬਾਹਰ ਦੇ ਜੋ ਵੀ ਹਾਲਾਤ ਰਹੇ ਨੇ, ਵਾਹਿਗੁਰੂ ਦੀ ਮੌਜੂਦਗੀ ਨੂੰ ਜ਼ਰੂਰ ਮਾਣਿਆ। ਭਾਵੇਂ ਦੁੱਖ ਆਇਆ, ਸੁੱਖ ਆਇਆ, ਵਾਧਾ ਹੋਇਆ, ਘਾਟਾ ਹੋਇਆ, ਕੋਈ ਮਿਲ ਗਿਆ, ਕੋਈ ਵਿਛੜ ਗਿਆ, ਉਹ ਨਹੀਂ। ਆਪਾਂ ਦੁੱਖ 'ਚ ਵੀ ਪੱਲਾ ਛੱਡਦੇ ਹਾਂ, ਸੁੱਖ 'ਚ ਵੀ ਛੱਡ ਦਿੰਦੇ ਹਾਂ। ਬਹੁਤੇ ਸੁੱਖ ਆਏ, ਗੱਡੀਆਂ ਫਿਰ ਪੱਬ ਕਲੱਬ ਵੱਲ ਮੁੜ ਜਾਂਦੀਆਂ ਨੇ। ਆਪਣਾ ਸੁਭਾਅ ਬਣ ਜਾਂਦਾ ਹੈ। ਦੁੱਖ 'ਚ ਵਾਹਿਗੁਰੂ ਦਾ ਭਰੋਸਾ ਟੁੱਟ ਜਾਂਦਾ ਹੈ, ਸੁੱਖ 'ਚ ਉਹਦੀ ਯਾਦ ਛੁੱਟ ਜਾਂਦੀ ਹੈ। ਇਦਾਂ ਹੀ ਹੁੰਦਾ ਹੈ ਬਹੁਤ ਵਾਰ ਸਾਡੇ ਨਾਲ। ਬਹੁਤਾ ਸੁੱਖ ਆਇਆ, ਉਹਦੀ ਯਾਦ ਛੁੱਟ ਗਈ। ਬਹੁਤਾ ਦੁੱਖ ਆਇਆ, ਭਰੋਸਾ ਟੁੱਟ ਜਾਂਦਾ ਹੈ ਕਈਆਂ ਦਾ, ਵੀ ਹੈ ਕਿ ਨਹੀਂ ਹੈ। ਰੱਬ ਦੇ ਪਿਆਰੇ ਨੇ ਕਿਹਾ, ਵਾਹਿਗੁਰੂ ਦੁੱਖ ਹੈ, ਸੁੱਖ ਹੈ, ਮੈਂ ਤੈਨੂੰ ਚੇਤੇ ਕਰਦਾ। ਗੁਰਦੇਵ ਜੀ ਕਹਿੰਦੇ ਨੇ ਕਿ ਕੁਝ ਵੀ ਵਰਤ ਜਾਏ, ਇਹ ਮਨ ਤੁਝੈ ਚਿਤਾਰੈ। ਇਹ ਬਹੁਤ ਵੱਡੀ ਬਾਤ ਹੈ। ਕੋਈ ਨਹੀਂ, ਉਤਰਾਅ ਚੜ੍ਹਾਅ ਹੋਣਗੇ ਹੀ ਬਾਹਰ। ਦਰਦ ਲੱਗ ਹੋ ਰਿਹਾ ਹੈ ਆਪਾਂ ਨੂੰ, ਇਹਦਾ ਅਰਥ ਆਪਾਂ ਜਿਉਂਦੇ ਹਾਂ। ਬੁਖਾਰ ਚੜ੍ਹਿਆ, ਇਹਦਾ ਅਰਥ ਜਿਉਂਦੇ ਆਪਾਂ। ਖੰਘ ਲੱਗ ਗਈ ਹੈ, ਠੰਡ ਲੱਗਦੀ ਹੈ, ਇਹਦਾ ਅਰਥ ਕੀ ਹੈ? ਜਿਉਂਦੇ ਹਾਂ। ਮੁਰਦੇ ਨੂੰ ਪੁੱਛੋ, ਭਾਈ ਸਾਹਿਬ ਠੰਡ ਲੱਗਦੀ ਹੈ? ਮੁਰਦੇ ਨੂੰ ਖੰਘ ਲੱਗਦੀ ਹੈ? ਮੁਰਦੇ ਨੂੰ ਗਰਮੀ ਲੱਗਦੀ ਹੈ? ਨਹੀਂ ਲੱਗਦੀ। ਤੋ ਜੇ ਬਾਹਰੀ ਉਤਰਾਅ ਚੜ੍ਹਾਅ ਵਰਤ ਰਹੇ ਨੇ, ਇਹ ਜੀਵਨ ਦੀ ਨਿਸ਼ਾਨੀ ਹੈ। ਕੋਈ ਨਹੀਂ ਭਾਈ। ਹਾਂ, ਸਾਹਿਬ ਕਹਿੰਦੇ, ਉਹਦੇ ਵਿੱਚ ਤੂੰ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਬਸ ਉਸ ਅਵਸਥਾ ਨੂੰ ਗੁਰਦੇਵ ਜੀ ਕਹਿੰਦੇ, ਮਾਣ ਮਾਲਕ ਵਾਹਿਗੁਰੂ ਅਕਾਲ ਪੁਰਖ। ਸਾਹਿਬ ਜੀ ਕਹਿੰਦੇ, ਵਾਹਿਗੁਰੂ sukh dukh ਇਸ ਮਨ ਕੀ ਬਿਰਥਾ ਤੁਝ ਹੀ ਆਗੈ ਸਾਰੇ। ਕਿਸੇ ਰਾਜੇ ਨੇ ਆਪਣੇ ਸਿਆਣੇ ਵਜ਼ੀਰ ਨੂੰ ਕਿਹਾ ਵੀ ਕੋਈ ਐਸੀ ਗੱਲ ਮੈਨੂੰ ਦੱਸ, ਖਿਆਲ ਕਰਿਓ, ਵੀ ਜਦੋਂ ਮੈਂ ਸੁੱਖ 'ਚ ਪੜ੍ਹਾਂ ਮੈਂ ਉਦਾਸ ਹੋ ਜਾਵਾਂ, ਜਦੋਂ ਮੈਂ ਦੁੱਖ 'ਚ ਪੜ੍ਹਾਂ ਤੇ ਮੈਂ ਖੁਸ਼ ਹੋ ਜਾਵਾਂ। ਇੱਕੋ ਹੀ ਗੱਲ ਲਿਖ ਕੇ ਦੇ ਮੈਨੂੰ। ਸਿਆਣਾ ਸੀ ਵਜ਼ੀਰ। ਉਹ ਕਹਿਣ ਲੱਗਾ, ਕੋਈ ਨਹੀਂ ਬਾਦਸ਼ਾਹ, ਤੁਸੀਂ ਚਾਹੁੰਦੇ ਹੋ ਵੀ ਜਦੋਂ ਤੁਸੀਂ ਕਿਸੇ ਬਹੁਤ ਦੁੱਖ 'ਚ ਹੋਏ ਉਹਨੂੰ ਪੜ੍ਹੋ ਤੇ ਸੁੱਖ ਆ ਜਾਏ, ਬਹੁਤ ਸੁੱਖ 'ਚ ਹੋਵੋ, ਖੁਸ਼ੀ 'ਚ ਹੋਵੋ, ਉਹਨੂੰ ਪੜ੍ਹੋ ਤੇ ਤੁਸੀਂ ਉਦਾਸੀ 'ਚ ਆ ਜਾਓ। ਵਜ਼ੀਰ ਕਹਿਣ ਲੱਗਾ, ਉਹਨੇ ਪਰਚੀ ਲਿਆਂਦੀ, ਲਿਖ ਦਿੱਤੀ, ਕਹਿੰਦਾ ਰਾਜਾ ਜੇਬ 'ਚ ਪਾ ਲਈ। ਤੇ ਰਾਜੇ ਨੇ ਉਹ ਪਰਚੀ ਪੜ੍ਹੀ, ਉਹਦੇ ਤੇ ਲਿਖਿਆ ਸੀ ਇਹ ਸਮਾਂ ਨਹੀਂ ਰਹਿਣਾ। ਉਹ ਰਾਜੇ ਨੂੰ ਕਹਿਣ ਲੱਗਾ, ਜਦੋਂ ਬਹੁਤਾ ਸੁਖੀ ਹੋਏਗਾ ਉਦੋਂ ਪੜ੍ਹੀਂ ਪਰਚੀ ਖੋਲ੍ਹ ਕੇ, ਸਮਾਂ ਨਹੀਂ ਰਹਿਣਾ। ਜਦੋਂ ਬਹੁਤ ਦੁਖੀ ਹੋਏਗਾ ਉਦੋਂ ਪਰਚੀ ਪੜ੍ਹੀਂ, ਇਹ ਸਮਾਂ ਨਹੀਂ ਰਹਿਣਾ, ਤੈਨੂੰ ਹੌਸਲਾ ਮਿਲ ਜਾਏਗਾ। ਬਹੁਤ ਸੁਖੀ ਹੈ, ਕਦੇ ਰੱਬ ਨਾ ਭੁੱਲ ਜਾਏ, ਪੜ੍ਹੀਂ ਫਿਰ ਵੀ ਇਹ ਸਮਾਂ ਨਹੀਂ ਰਹਿਣਾ, ਵੀ ਇਹ ਸੁੱਖ ਮਿਲਿਆ ਸਦਾ ਨਹੀਂ ਰਹਿਣਾ। ਬਹੁਤ ਦੁੱਖ ਆਏਗਾ ਫਿਰ ਪੜ੍ਹੀਂ, ਇਹ ਸਮਾਂ ਨਹੀਂ ਰਹਿਣਾ, ਅਡੋਲਤਾ ਬਣੀ ਰਹੇਗੀ। ਤੋ ਸੱਚ ਜਾਣਿਓ, ਇਹ ਸਮਾਂ ਨਹੀਂ ਰਹਿਣਾ। ਸੁੱਖ ਆਉਂਦਾ ਉਹ ਵੀ ਬਦਲ ਜਾਂਦਾ, ਦੁੱਖ ਆਉਂਦਾ ਉਹ ਵੀ ਬਦਲ ਜਾਂਦਾ, ਇਹ ਦਸਤੂਰ ਹੈ ਦੁਨੀਆ ਦਾ। ਬਸ ਗੁਰਦੇਵ ਕਹਿੰਦੇ, ਵਾਹਿਗੁਰੂ ਤੇਰਾ ਸਾਥ ਬਣਿਆ ਰਹੇ, ਤੇਰਾ ਪੱਲਾ ਪਕੜ ਕੇ ਰੱਖੀਏ, ਚੇਤਾ ਬਣਿਆ ਰਹੇ। ਤੂੰ ਮੇਰੀ ਓਟ ਬਲ ਬੁੱਧ ਧਨ ਤੁਮ ਹੀ।